ਆਪਣੇ FIROZPUR ਦਾ ਜਿਹੜਾ ਪੋਲਿਟਿਕਸ ਤੁਸੀਂ ਦੇਖੋ ਵੀ ਇਹ ਇੱਕ ਦੂਜੇ ਨਾਲ ਨਿੱਜੀ ਮਿਹਣੋ ਮਿਹਣੀ ਹੋ ਰਿਹਾ, ਖਾਸ ਕਰ ਆਪਣੇ ਇਸ ਦਿਹਾਤੀ ਹਲਕੇ 'ਚ। ਪਹਿਲਾਂ ਗੁਰਪ੍ਰੀਤ ਸਿੰਘ ਤੇ ਇਹ ਦਹੀਆ ਸਾਹਿਬ ਇਕੱਠੇ ਸੀ, ਉਹ ਸਾਰਾ ਹੁਣ ਇਹ ਆਪਸ 'ਚ ਤੂੰ ਤੂੰ ਮੈਂ ਮੈਂ ਤੇ ਹੋਏ ਵੀ ਆ, ਪਤਾ ਨਹੀਂ ਇਹਨਾਂ ਦੀ ਕਿਸ ਗੱਲ ਦੀ ਨਾਰਾਜ਼ਗੀ ਹੋਈ, ਆਪਸ 'ਚ ਲੜ ਪਏ ਆ। ਆਪਣੇ ਲੋਕਾਂ ਨੂੰ ਵੀ ਆਪਾਂ ਨੂੰ ਸਮਝਣਾ ਪਊ ਵੀ ਆਪਾਂ ਸਿਆਸਤ ਮੁੱਦਿਆਂ ਤੇ ਆਧਾਰਿਤ ਕਰੀਏ। ਅੱਜ ਕੱਲ੍ਹ ਜਿਹੜਾ ਪੰਜਾਬ 'ਚ ਸਰਬਸੰਮਤੀਆਂ ਦਾ ਰਿਵਾਜ ਹੈ ਨਾ, ਉਹ ਸਰਬਸੰਮਤੀ ਥੋੜਾ ਹੈਗੀ ਆ, ਉਹ ਤਾਂ ਇਹ ਵੀ ਤੁਸੀਂ ਪ੍ਰੈਸ਼ਰ ਪਾ ਕੇ ਫਲਾਣੇ ਤੂੰ ਨਹੀਂ ਕਾਗਜ਼ ਭਰਨੇ, ਤੂੰ ਨਹੀਂ ਕਾਗਜ਼ ਭਰਨੇ। MLAs ਆ ਜਾਂ ਉਹਨਾਂ ਦੇ ਨਾਲ ਦੇ ਬੰਦੇ ਆ, ਉਹਨਾਂ ਦਾ ਇੱਕ ਕਮਾਈ ਦਾ ਸਾਧਨ ਬਣ ਗਿਆ। ਸਰਪੰਚ ਜੇ ਖੜਨਾ ਵੀ ਲਿਆ ਪੈਸੇ, ਤੈਨੂੰ ਚੁੱਲ੍ਹਾ ਟੈਕਸ ਦੇ ਦਿੰਦੇ ਆ। ਐਵੇਂ ਹੀ ਜ਼ਿਲ੍ਹਾ ਪ੍ਰੀਸ਼ਦ 'ਚ ਇਸ ਟਾਈਮ ਜਿਹੜਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਫਿਰ ਜਿਹੜੀਆਂ ਪਾਰਟੀਆਂ ਨੇ ਕੀ ਕਰਿਆ, ਜਿਹੜੀ ਇਹ ਪੰਚਾਇਤੀ ਸਿਸਟਮ ਆ ਜਿੰਨਾ, ਉਹ ਸਾਰਾ ਇਹਨਾਂ ਨੇ ਤਹਿਸ ਨਹਿਸ ਕਰਤਾ। ਆਪਾਂ ਪਿਛਲੀ ਸਰਕਾਰ ਵੇਲੇ ਵੀ ਵੇਖਿਆ, ਇਹ ਬੇਅੰਤ ਸਿੰਘ ਤੋਂ ਸ਼ੁਰੂ ਹੋਇਆ ਇਹ ਕੰਮ, ਜਦੋਂ ਕਾਂਗਰਸ ਗਵਰਨਮੈਂਟ ਸੀ, ਉਹਨੇ ਧੱਕੇ ਨਾਲ ਆਪਦੇ ਬੰਦੇ ਸਰਪੰਚ ਜਿਤਾਏ। ਉਹ ਲਗਾਤਾਰ ਆਉਂਦਾ ਆਉਂਦਾ ਇਸ ਕੰਮ ਤੇ ਹੋ ਗਿਆ ਵੀ ਵਿਰੋਧੀ ਪਾਰਟੀ ਦੇ ਨੂੰ ਤਾਂ ਕਾਗਜ਼ ਹੀ ਨਹੀਂ ਭਰਨ ਦੇਣੇ। ਸਾਰਿਆਂ ਨਾਲੋਂ ਓਲਡੈਸਟ ਡੈਮੋਕ੍ਰੇਸੀ ਆ ਅਮਰੀਕਾ ਦੀ, ਉੱਥੇ ਤੁਸੀਂ ਵੇਖੋ ਉੱਥੇ ਮੁੱਦਿਆਂ ਦੀ ਸਿਆਸਤ ਹੁੰਦੀ ਹੈ। ਜਿਹੜਾ ਸਾਡੇ ਖਿੱਤੇ 'ਚ ਜਦੋਂ ਦੀ ਵੀ ਡੈਮੋਕ੍ਰੇਸੀ ਜਿਹੜੀ ਚੱਲਦੀ ਆ, ਉਹ ਨਿੱਜੀਪਨ ਤੇ ਜ਼ਿਆਦਾ ਆ, ਮੁੱਦਿਆਂ ਤੋਂ ਰਾਜਨੀਤੀ ਪੰਜਾਬ ਦੀ ਭਟਕੀ ਹੋਈ ਆ। ਇਹ ਪਿਛਲੀਆਂ ਲਗਭਗ ਸਾਰੀਆਂ ਸਰਕਾਰਾਂ ਨੇ ਇਹ ਕੰਮ ਕਰਿਆ ਤੇ ਇਹ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਆ, ਜਿਹਦੇ ਤੋਂ ਲੋਕਾਂ ਨੇ ਬੜੀ ਉਮੀਦ ਕਰੀ ਸੀ, ਇਹਨੇ ਉਦੋਂ ਵੀ ਸਿਰਾ ਕਰਤਾ ਹੈ। 1992 ਦੀ ਜਿਹੜੀ ਅਮੈਂਡਮੈਂਟ ਹੋਈ ਹੈ 73rd, 73ਵੀਂ, ਉਹਦੇ 'ਚ ਇੱਕ ਤਿੰਨ ਪੱਧਰ ਦਾ ਰੂਰਲ ਏਰੀਆ ਦਾ ਪੰਚਾਇਤੀ ਰਾਜ ਸਿਸਟਮ ਆ। ਸਾਰਿਆਂ ਨਾਲੋਂ ਥੱਲੇ ਗ੍ਰਾਮ ਪੰਚਾਇਤ ਆ ਗਈ, ਉਦੋਂ ਉੱਤੇ ਬਲਾਕ ਸੰਮਤੀ ਆ ਗਈ, ਉਦੋਂ ਉੱਤੇ ਜ਼ਿਲ੍ਹਾ ਪ੍ਰੀਸ਼ਦ। ਪਿੰਡ ਦੀਆਂ ਗਲੀਆਂ ਨਾਲੀਆਂ ਜਿਹਨੂੰ ਆਪਾਂ ਕਹਿੰਦੇ ਆ, ਹਸਪੀਟਲਸ ਦਾ ਜਿਹੜਾ ਸਾਰਾ ਮਾਈਕਰੋ ਇਰੀਗੇਸ਼ਨ ਜਿਹੜਾ ਪਾਣੀ ਦਾ ਖੇਤੀ ਵਾਸਤੇ, ਉਹ ਤੋਂ ਲੈ ਕੇ ਬਾਕੀ ਜਿੰਨਾ ਸੀਡ ਦਾ ਪ੍ਰੋਪਰ ਸਿਸਟਮ ਸਾਰਾ ਹੀ ਬਹੁਤ, ਮਤਲਬ ਸਾਰਾ ਦਾਇਰਾ ਬਹੁਤ ਵੱਡਾ। ਇਹਦੇ ਵਿੱਚ ਓਵਰਰਾਈਡਿੰਗ ਪਾਵਰਸ MLA ਨੂੰ ਦਿੱਤੀਆਂ ਹੁੰਦੀਆਂ, ਤਾਂ MLA ਦੀ ਕੋਸ਼ਿਸ਼ ਹੁੰਦੀ ਆ ਵੀ ਮੈਂ ਸਾਰਾ ਕੁਝ ਆਪਦੇ ਹਿਸਾਬ ਨਾਲ ਕਰਾਂ।
ਪੰਜਾਬ ਦੀ ਸਿਆਸਤ 'ਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇਸ ਵਕਤ ਬਹੁਤ ਜ਼ਿਆਦਾ ਹੌਟ ਨੇ ਜਾਂ ਬਹੁਤ ਚਰਚਾ ਦੇ ਵਿੱਚ ਨੇ। ਅੱਜ ਅਸੀਂ ਇਸ ਨੂੰ ਸਮਝਾਂਗੇ ਜ਼ਿਲ੍ਹਾ ਪ੍ਰੀਸ਼ਦ ਹੈ ਕੀ ਹੈ, ਅਸਲ ਦੀਆਂ ਚੋਣਾਂ ਕਿਉਂ ਕਰਵਾਈਆਂ ਜਾਂਦੀਆਂ, ਅਹੁਦੇ ਕੀ ਨੇ। ਪਰ ਉੱਥੇ ਜਿਹੜੇ ਸਿਆਸੀ ਚਿਹਰੇ ਨੇ ਨਾ, ਉਹ ਟਸਲਬਾਜ਼ੀ ਜਾਂ ਇੱਕ ਦੂਜੇ ਦੀਆਂ ਖੁੰਦਕਾਂ ਦੀਆਂ ਲੜਾਈਆਂ ਨੇ, ਕੋਈ ਵਿਕਾਸ ਦੀ ਲੜਾਈ ਨਹੀਂ। ਇਸ ਚਰਚਾ ਉੱਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਦਵਿੰਦਰ ਸਿੰਘ ਸੇਖੋਂ ਸਾਡੇ ਨਾਲ ਹੈ। ਉਹਨਾਂ ਦੇ ਮੈਂ ਅਹੁਦੇ ਦੱਸ ਦੇਣਾ, ਉਹ ਸਤਲੁਜ ਮਿਸਲ ਦੇ ਵਿੱਚ ਪੰਜਾਬ ਦੇ ਜਨਰਲ ਸਕੱਤਰ ਨੇ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਜਥੇਬੰਦਕ ਸਕੱਤਰ ਨੇ। ਉਹਨਾਂ ਦਾ ਸਵਾਗਤ ਕਰਦੇ ਆ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PBC news ਤੇ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ, ਮੈਂ ਸ਼ੁਰੂਆਤ ਦੇ ਵਿੱਚ ਹੀ ਗੱਲ ਕਰ ਰਿਹਾ ਸੀਗਾ ਕਿ ਟਸਲਬਾਜ਼ੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਇਹ ਆਖਰਕਾਰ ਬਣ ਕੀ ਗਿਆ ਪੰਜਾਬ ਦੀ ਸਿਆਸਤ ਦਾ? ਵਿਕਾਸ ਕਿਤੇ ਨਹੀਂ ਹੈ, ਪੈਸਾ ਕਿਤੇ ਨਹੀਂ ਲੱਗਦਾ, ਬਸ ਲੜਾਈਆਂ ਦੇ ਵਿੱਚ ਇੱਕ ਦੂਜੇ ਦੀ ਖੁੰਦਕਬਾਜ਼ੀ 'ਚ ਲੀਡਰ ਬਣਨਾ।
ਵੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ, ਬਲਾਕ ਸੰਮਤੀਆਂ ਦੀ ਚੋਣ ਆ, ਇਹ ਜਿਹੜਾ 1992 ਦੀ ਜਿਹੜੀ ਅਮੈਂਡਮੈਂਟ ਹੋਈ ਹੈ 73rd, 73ਵੀਂ ਉਹਦੇ 'ਚ ਇੱਕ ਤਿੰਨ ਪੱਧਰ ਦਾ ਰੂਰਲ ਏਰੀਆ ਦਾ ਪੰਚਾਇਤੀ ਰਾਜ ਸਿਸਟਮ ਆ।
ਜੀ,
ਸਾਰਿਆਂ ਨਾਲੋਂ ਥੱਲੇ ਗ੍ਰਾਮ ਪੰਚਾਇਤ ਆ ਗਈ, ਉਦੋਂ ਉੱਤੇ ਬਲਾਕ ਸੰਮਤੀ ਆ ਗਈ, ਉਦੋਂ ਉੱਤੇ ਜ਼ਿਲ੍ਹਾ ਪ੍ਰੀਸ਼ਦ ਆ ਗਈ। ਤੇ ਇਹਨੇ ਸਾਰੇ ਜਿਹੜੇ ਉਸ ਜ਼ਿਲ੍ਹੇ ਦੇ ਜਿਹੜੇ ਰੂਰਲ ਏਰੀਆ, ਜਿਹੜੇ ਪੇਂਡੂ ਖੇਤਰ ਆ, ਸ਼ਹਿਰੀ ਨੂੰ ਛੱਡ ਕੇ, ਉਹਦੇ ਜਿੰਨੇ ਵਿਕਾਸ ਕਾਰਜ ਆ, ਉਹ ਇਹਦੇ ਥੱਲੇ ਆਉਂਦੇ ਆ।
ਤੇ ਇਹਦਾ ਜਿਹੜਾ ਇੱਕ ਪ੍ਰੈਜ਼ੀਡੈਂਟ ਚੁਣਿਆ ਜਾਂਦਾ, ਵਾਈਸ ਪ੍ਰੈਜ਼ੀਡੈਂਟ ਚੁਣਿਆ ਜਾਂਦਾ, ਇਸ ਤੋਂ ਇਲਾਵਾ ਜਿਹੜਾ ਐਡਮਿਨਿਸਟ੍ਰੇਟਿਵ ਹੈੱਡ ਹੁੰਦਾ, ਉਹ ਜ਼ਿਲ੍ਹੇ ਦਾ ਡਿਸਟ੍ਰਿਕਟ ਮੈਜਿਸਟ੍ਰੇਟ, ਜਿਹਨੂੰ ਆਪਾਂ ਡੀਸੀ ਵੀ ਕਹਿ ਦਿੰਦੇ ਹਾਂ, ਉਹ ਹੁੰਦੇ ਆ।
ਜੀ।
ਸੋ ਇਹਦੇ ਵਿੱਚ ਪਿੰਡ ਦੀਆਂ ਗਲੀਆਂ ਨਾਲੀਆਂ ਜਿਹਨੂੰ ਆਪਾਂ ਕਹਿੰਦੇ ਆ, ਹੌਸਪੀਟਲਸ ਦਾ ਜਿਹੜਾ ਸਾਰਾ ਮਾਈਕਰੋ ਇਰੀਗੇਸ਼ਨ, ਜਿਹੜਾ ਪਾਣੀ ਦਾ ਖੇਤੀ ਵਾਸਤੇ, ਉਹ ਤੋਂ ਲੈ ਕੇ ਬਾਕੀ ਜਿੰਨਾ ਸੀਡ ਦਾ ਪ੍ਰੋਪਰ ਸਿਸਟਮ ਸਾਰਾ ਹੀ ਬਹੁਤ, ਮਤਲਬ ਸਾਰਾ ਦਾਇਰਾ ਬਹੁਤ ਵੱਡਾ ਹੈ।
ਦਿਹਾਤੀ ਦਾ ਜੋ ਵੀ ਖੇਤੀਬਾੜੀ ਦੇ ਸੈਕਟਰ ਤੋਂ ਲੈ ਕੇ ਕਿਸਾਨ ਦੀ ਮੁੱਢਲੀ ਸਹਾਇਤਾ, ਪਿੰਡ ਦੇ ਵਿਕਾਸ ਨੂੰ ਵੀ ਲੈ ਕੇ।
ਪਿੰਡ ਦੇ ਵਿਕਾਸ ਨੂੰ, ਮਜ਼ਦੂਰ ਦੀ ਸਹਾਇਤਾ, ਉਹਦੇ ਕੋਈ ਜੇ ਘਰ ਬਣਨੇ ਆ, ਕੋਈ ਗਲੀਆਂ ਬਣਨੀਆਂ, ਕੋਈ ਇਲਾਜ ਦਾ ਪ੍ਰਬੰਧ ਹੋਣਾ, ਐਜੂਕੇਸ਼ਨ ਦਾ, ਸਕੂਲਾਂ ਦਾ, ਮਤਲਬ ਸਾਰਾ ਦਾਇਰਾ ਹੀ ਇਹਦੇ ਥੱਲੇ, ਬਹੁਤ ਵੱਡਾ ਦਾਇਰਾ।
ਭਾਈ ਸਾਹਿਬ, ਇਹ ਫਿਰ ਤੁਸੀਂ ਕੀ ਕਹਿ ਸਕਦੇ ਹੋ, ਸਾਡੇ ਜਿਹੜੇ ਇਹ ਚੁਣ ਕੇ ਆਉਂਦੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਜੋ ਚੇਅਰਮੈਨ ਜਾਂ ਕੁਝ ਵੀ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਨਹੀਂ ਵਧੀਆ ਜਾਂ ਉਹਨਾਂ ਕੋਲ ਇੱਕ ਵਿਜ਼ਨ ਨਹੀਂ ਹੈਗਾ, ਜਿਸ ਕਰਕੇ ਪਿੰਡਾਂ ਦਾ ਵਿਕਾਸ ਨਹੀਂ, ਜਾਂ ਭ੍ਰਿਸ਼ਟਾਚਾਰ ਆ?
ਦੇਖੋ, ਇਹ ਸਾਰੀਆਂ ਗੱਲਾਂ ਹੀ ਰਲੀਆਂ ਹੋਈਆਂ। ਇਹਦੇ ਵਿੱਚ ਓਵਰਰਾਈਡਿੰਗ ਪਾਵਰਸ ਐਮਐਲਏ ਨੂੰ ਦਿੱਤੀਆਂ ਹੁੰਦੀਆਂ, ਤਾਂ ਐਮਐਲਏ ਦੀ ਕੋਸ਼ਿਸ਼ ਹੁੰਦੀ ਆ ਵੀ ਮੈਂ ਸਾਰਾ ਕੁਝ ਆਪਦੇ ਹਿਸਾਬ ਨਾਲ ਕਰਾਂ। ਦੂਜੀ ਗੱਲ ਜਿਹੜੀ ਤੁਸੀਂ ਪਹਿਲਾਂ ਹੀ ਸ਼ੁਰੂਆਤ ਜਿਹੜੀ ਗੱਲ ਕਹੀ ਸੀ ਨਾ ਵੀ ਮੁੱਦਿਆਂ ਤੋਂ ਰਾਜਨੀਤੀ ਪੰਜਾਬ ਦੀ ਭਟਕੀ ਵੀ ਆ, ਇਹ ਪਿਛਲੀਆਂ ਲਗਭਗ ਸਾਰੀਆਂ ਸਰਕਾਰਾਂ ਨੇ ਇਹ ਕੰਮ ਕਰਿਆ ਤੇ ਇਹ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਆ, ਜਿਹਦੇ ਤੋਂ ਲੋਕਾਂ ਨੇ ਬੜੀ ਉਮੀਦ ਕਰੀ ਸੀ, ਇਹਨੇ ਉਦੋਂ ਵੀ ਸਿਰਾ ਕਰਤਾ ਇਸ ਕੰਮ ਨੂੰ। ਤੇ ਡੈਮੋਕ੍ਰੇਸੀ ਦਾ ਜਿਹੜਾ ਫੰਕਸ਼ਨਿੰਗ ਦਾ ਤਰੀਕਾ ਨਾ, ਤੁਸੀਂ ਸਾਰਿਆਂ ਨਾਲੋਂ ਓਲਡੈਸਟ ਡੈਮੋਕ੍ਰੇਸੀ ਆ ਅਮਰੀਕਾ ਦੀ, ਉੱਥੇ ਤੁਸੀਂ ਵੇਖੋ, ਉੱਥੇ ਮੁੱਦਿਆਂ ਦੀ ਸਿਆਸਤ ਹੁੰਦੀ ਹੈ। ਜਿਹੜੇ ਹੁਣ ਟਰੰਪ ਆਏ ਆ, ਹੁਣ ਉਹਨਾਂ ਨੇ ਟੈਰਿਫ ਲਾਤੇ ਵੀ ਬਾਹਰੋਂ ਅਸੀਂ ਰੋਕ ਲਾਤੀ, ਇੱਕ ਹਿਸਾਬ ਨਾਲ ਰੋਕ ਲਾਤੀ, ਬਾਹਰੋਂ ਸਮਾਨ ਨਹੀਂ ਆਉਣ ਦੇਣਾ, ਬਾਹਰੋਂ ਬੰਦੇ ਨਹੀਂ ਆਉਣ ਦੇਣੇ। ਉਹਨਾਂ ਦੀ ਪਾਰਟੀ ਦੇ ਜਦੋਂ ਰੀਗਨ ਪ੍ਰੈਜ਼ੀਡੈਂਟ ਸੀਗੇ, ਤਾਂ ਉਹਨਾਂ ਨੇ ਇਹ ਜਿਹੜਾ ਸਾਰਾ ਓਪਨ ਕੀਤਾ ਸੀ ਟ੍ਰੇਡ। ਮਤਲਬ ਸਮਝੋ ਵੀ ਉਦੋਂ ਲੋਕਾਂ ਦੀ ਉੱਥੋਂ ਲੋਕਲ ਮੰਗ ਇਹ ਸੀ ਵੀ ਟ੍ਰੇਡ ਓਪਨ ਹੋਵੇ, ਅਸੀਂ ਦੂਰ ਤਾਈਂ ਜਾਈਏ। ਹੁਣ ਉਹਨਾਂ ਦੇ ਲੋਕਾਂ ਦੀ ਮੰਗ ਇਹ ਬਣੀ ਵੀ ਸਾਡੀਆਂ ਨੌਕਰੀਆਂ ਜਾ ਰਹੀਆਂ, ਉਹਨਾਂ ਨੂੰ ਲੱਗੀ ਵੀ ਸਾਡੀ ਇੰਡਸਟਰੀ ਜਾ ਰਹੀ ਆ, ਤਾਂ ਉੱਥੇ ਹੁੰਦੀ ਮੁੱਦਿਆਂ ਦੀ ਸਿਆਸਤ। ਸਾਡੇ ਖਿੱਤੇ 'ਚ ਜਦੋਂ ਦੀ ਵੀ ਡੈਮੋਕ੍ਰੇਸੀ ਜਿਹੜੀ ਚੱਲਦੀ ਆ, ਉਹ ਨਿੱਜੀਪਨ ਤੇ ਜ਼ਿਆਦਾ ਆ ਵੀ ਮੈਂ ਇਹਦੇ ਨਾਲ ਜੁੜਿਆ। ਤੁਸੀਂ ਵੇਖੋ ਲੀਡਰ ਬੋਲਦੇ ਕੀ ਆ ਵੀ ਮੈਂ ਭਾਈ ਖੜਾ, ਮੈਂ ਤੁਹਾਡੇ ਨਾਲ, ਮੈਂ ਤੁਹਾਨੂੰ ਜਦੋਂ ਮਰਜ਼ੀ ਮੇਰੇ ਕੋਲੇ ਕੰਮ ਕਰਾਓ, ਮੈਂ ਤੁਹਾਡੇ ਨਾਲ ਖੜੂੰਗਾ। ਮੈਨੂੰ ਲੱਗਦਾ ਸਾਡੇ ਲੋਕ ਥੋੜੇ ਜਿਹੇ, ਅਸੀਂ ਭਾਵਨਾਤਮਕ ਲੋਕ ਆ, ਅਸੀਂ ਬੰਦਿਆਂ ਨਾਲ ਜੁੜ ਜਾਂਦੇ ਆ। ਸੋ ਇਹ ਸਾਰੀ ਰਾਜਨੀਤੀ ਦਾ ਜਿਹੜਾ
ਇੱਕ ਆਨਲਾਈਨ ਵੀਡੀਓ ਦੇ ਵਿੱਚ ਲੜਾਈਆਂ ਵੀ ਚੱਲਦੀਆਂ, ਇਹਨੂੰ ਐ ਵੇਖ ਲਾਂਗੇ, ਉਹ ਕਰ ਲਾਂਗੇ, ਇਹ ਕੀ ਸਿਆਸਤ ਥੋੜਾ ਹੈ?
ਹਾਂ, ਇਹ ਅਸਲ ਵਿੱਚ ਇੱਥੇ ਹੀ ਤਾਂ ਸਾਡਾ ਜਿਹੜਾ ਬੇੜਾ ਗਰਕ ਹੋ ਰਿਹਾ। ਫਿਰ ਜਿਹੜੀਆਂ ਪਾਰਟੀਆਂ ਨੇ ਕੀ ਕਰਿਆ, ਜਿਹੜੀ ਇਹ ਪੰਚਾਇਤੀ ਸਿਸਟਮ ਆ ਜਿੰਨਾ, ਉਹ ਸਾਰਾ ਇਹਨਾਂ ਨੇ ਤਹਿਸ ਨਹਿਸ ਕਰਤਾ। ਆਪਾਂ ਪਿਛਲੀ ਸਰਕਾਰ ਵੇਲੇ ਵੀ ਵੇਖਿਆ, ਇਹ ਬੇਅੰਤ ਸਿੰਘ ਤੋਂ ਸ਼ੁਰੂ ਹੋਇਆ ਇਹ ਕੰਮ, ਜਦੋਂ ਕਾਂਗਰਸ ਗਵਰਨਮੈਂਟ ਸੀ, ਉਹਨੇ ਧੱਕੇ ਨਾਲ ਆਪਦੇ ਬੰਦੇ ਸਰਪੰਚ ਜਿਤਾਏ। ਉਹ ਲਗਾਤਾਰ ਆਉਂਦਾ ਆਉਂਦਾ ਇਸ ਕੰਮ ਤੇ ਹੋ ਗਿਆ ਵੀ ਵਿਰੋਧੀ ਪਾਰਟੀ ਦੇ ਨੂੰ ਤਾਂ ਕਾਗਜ਼ ਹੀ ਨਹੀਂ ਭਰਨ ਦੇਣੇ। ਆਪਾਂ ਵੇਖਿਆ ਕਾਗਜ਼ ਲੈ ਕੇ ਭੱਜ ਗਏ ਜਾਂ ਉਹ ਚੁੱਲ੍ਹਾ ਟੈਕਸ ਨਹੀਂ ਦੇਣਾ। ਤੇ ਪਿੱਛੇ ਜੇ ਤਾਂ ਇਹ ਜਿਹੜੇ ਆਪਣੇ MLAs ਆ ਜਾਂ ਉਹਨਾਂ ਦੇ ਨਾਲ ਦੇ ਬੰਦੇ ਆ, ਉਹਨਾਂ ਦਾ ਇੱਕ ਕਮਾਈ ਦਾ ਸਾਧਨ ਬਣ ਗਿਆ। ਵੱਡੇ ਪੱਧਰ ਤੇ ਇਹ ਚ ਕਰਪਸ਼ਨ ਹੋਈ ਹੈ।
ਵਿਕਾਸ ਕੁਛ ਨਹੀਂ, ਬਸ ਕਮਾਈ ਦਾ ਸਾਧਨ ਕਿਵੇਂ।
ਵੀ ਸਰਪੰਚ ਜੀ ਖੜਨਾ ਵੀ ਲਿਆ ਪੈਸੇ, ਤੈਨੂੰ ਚੁੱਲ੍ਹਾ ਟੈਕਸ ਦੇ ਦਿੰਦੇ ਆ। ਐਵੇਂ ਹੀ ਜ਼ਿਲ੍ਹਾ ਪ੍ਰੀਸ਼ਦ ਚ ਇਸ ਟਾਈਮ ਜਿਹੜਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ।
ਭਾਈ ਸਾਹਿਬ, ਜਿਵੇਂ ਪੁਨਰ ਸੁਰਜੀਤ ਅਕਾਲੀ ਦਲ ਆ, ਉਹਨਾਂ ਦਾ ਵੀ ਐਲਾਨ ਸੀਗਾ ਮੇਰੇ ਖਿਆਲ ਨਾਲ, ਜੇਕਰ ਮੈਂ ਗਲਤ ਨਾ ਹੋਵਾਂ, ਵੀ ਅਸੀਂ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਾਂਗੇ ਹੁਣ, ਪਰ ਤੁਸੀਂ ਉਸ ਦੇ ਵਿੱਚ ਜਥੇਬੰਦਕ ਸਕੱਤਰ ਹੋ ਵੀ, ਤੇ ਫਿਰ ਉਹ ਚੋਣਾਂ ਕਿਉਂ ਨਹੀਂ ਲੜੀਆਂ ਗਈਆਂ ਇਸ ਵਾਰੀ? ਪੰਜਾਬ ਦੇ ਵਿੱਚ ਚੋਣਾਂ ਸੀਗੀਆਂ ਜੀ।
ਦੇਖੋ, ਕਈ ਫੈਸਲੇ ਆਪਾਂ ਨੂੰ ਲੈਣੇ ਪੈਂਦੇ ਆ ਵੀ ਆਪਣਾ ਕਿਸ ਉਸ ਟਾਈਮ ਕੇ ਚੱਲ ਕੀ ਰਿਹਾ ਆਪਣਾ। ਤੇ ਇੱਥੇ ਆਪਣਾ ਬਾਰਡਰ ਏਰੀਏ ਦੇ ਵਿੱਚ ਤੁਹਾਨੂੰ ਪਤਾ ਹੜ੍ਹਾਂ ਦਾ ਬਹੁਤ ਨੁਕਸਾਨ ਹੋਇਆ ਹੜ੍ਹਾਂ ਨਾਲ, ਤੇ ਆਪਣਾ ਮਿਸਲ ਦਾ ਇੱਥੇ ਕਾਰਜ, ਮਿਸਲ ਸਤਲੁਜ ਦੇ ਕਾਰਜ ਚੱਲ ਰਹੇ ਸੀ ਸਾਰੇ ਹੀ ਜਿਹੜੇ ਬਾਰਡਰ ਏਰੀਏ 'ਚ। ਅੱਜ ਵੀ ਤੁਸੀਂ ਜਾਓ, ਆਪਣੇ ਟਰੈਕਟਰ ਚੱਲ ਰਹੇ ਆ, ਪੈਲੀਆਂ ਪੱਧਰ ਕਰ ਰਹੇ ਆ, ਕਿਤੇ ਬੀਜ ਜਾ ਰਿਹਾ। ਸੋ ਵਿੱਚੇ ਚੋਣਾਂ ਆ ਗਈਆਂ। ਸੋ ਇੱਕ ਪ੍ਰਾਇਓਰਟੀ ਹੁੰਦੀ ਵੀ ਤੁਸੀਂ ਕਿਹਨੂੰ ਦੇਣੀ ਆ। ਤਾਂ ਅਸੀਂ ਇਹ ਸੋਚਿਆ ਵੀ ਇੱਥੇ ਇਹਨਾਂ ਇਲੈਕਸ਼ਨ ਦਾ, ਕਿਉਂਕਿ ਸਰਕਾਰ ਨੇ ਦੂਜੀ ਧਿਰ ਨੂੰ ਤਾਂ ਕਾਗਜ਼ ਭਰ ਨਹੀਂ ਦੇਣੇ, ਉਹ ਜਿਹੜਾ ਸਮਾਂ ਉਹ 'ਤੇ ਲਾਈਏ ਉਹਦੀ ਬਜਾਏ ਆਪਾਂ ਘੱਟੋ ਘੱਟ ਅੱਜ ਜਿਹੜੇ ਲੋਕਾਂ ਦੀ ਕੋਈ ਬਾਂਹ ਫੜ ਸਕਦੇ ਆ। ਕੰਮ ਤਾਂ ਇਹ ਹੈ ਨਾ, ਪੋਲਿਟਿਕਸ 'ਚ ਆਉਣ ਦਾ ਆਪਣਾ ਮਕਸਦ ਕੀ ਹੁੰਦਾ? ਆਪਣਾ ਮਕਸਦ ਤਾਂ ਇਹ ਹੈ ਵੀ ਆਪਾਂ ਲੋਕਾਂ ਦਾ ਕੁਝ ਚੰਗਾ ਕਰ ਸਕੀਏ, ਸਵਾਰ ਸਕੀਏ। ਸੋ ਆਪਾਂ ਉਦੋਂ ਫੈਸਲਾ ਲਿਆ ਵੀ
ਪਰ ਭਾਈ ਸਾਹਿਬ, ਇਹਨਾਂ ਕੋਲ ਵਿਜ਼ਨ ਤੇ ਵਿਜ਼ਡਮ ਨਹੀਂ ਹੈਗੀ। ਜਿਹੜੇ ਇਸ ਵਕਤ ਲੀਡਰ ਨੇ ਜਾਂ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਚੱਲ ਰਹੀ ਹੈ ਪਿੰਡਾਂ ਦੇ ਵਿੱਚ, ਉਹ ਵਿਜ਼ਨ ਤੇ ਵਿਜ਼ਡਮ ਨਾ ਹੋਣ ਕਰਕੇ ਤੇ ਪਿੰਡਾਂ ਦਾ ਤਾਂ ਨੁਕਸਾਨ ਹੋ ਰਿਹਾ। ਜੇਕਰ ਕੋਈ ਉਹ ਵਿਕਾਸ ਦੀ ਗੱਲ ਕਰਨੀ ਹੋਣ, ਮੇਰੇ ਖਿਆਲ ਨਾਲ 15 ਤੋਂ 20 ਸਾਲ ਇੱਕ ਬੰਦੇ ਦੀ ਸਰਕਾਰ ਚਾਹੀਦੀ ਹੈ, ਜੇਕਰ ਅਸੀਂ ਵਿਕਾਸ ਚਾਹੁੰਦੇ ਹਾਂ ਵੱਡੇ ਪੱਧਰ ਤੇ।
ਨਹੀਂ, ਇੱਕ 15 ਤੋਂ 20 ਸਾਲ ਵਾਲਾ
ਕਿਉਂਕਿ ਲੋਕਾਂ ਦੀ ਉਮੀਦਾਂ ਬੜੀਆਂ ਨਾ, 5 ਸਾਲਾਂ 'ਚ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ।
5 ਸਾਲਾਂ ਦੇ ਵਿੱਚ ਤੁਹਾਡੀ ਪਾਲਿਸੀਜ਼ ਕਿੱਧਰ ਨੂੰ ਜਾ ਰਹੀਆਂ, ਉਹ ਵੀ ਪਤਾ ਲੱਗ ਜਾਂਦਾ ਨਾ। ਹੁਣ ਆਮ ਆਦਮੀ ਪਾਰਟੀ ਨੂੰ ਲੈ ਲਓ, ਇਹਨਾਂ ਦੀਆਂ ਆਉਂਦਿਆਂ ਦੀਆਂ ਤੁਸੀਂ ਪਾਲਿਸੀਜ਼ ਦੇਖੋ, ਇਹਨਾਂ ਦਾ ਸਾਰਾ ਜ਼ੋਰ ਇਹ ਲੱਗਿਆ ਵੀ ਅਸੀਂ ਕਿਵੇਂ ਨਾ ਕਿਵੇਂ ਲੋਕਾਂ ਨੂੰ ਫ੍ਰੀ ਬੀਜ ਤੇ, ਜਿਵੇਂ ਹੁਣ ਬਿਹਾਰ ਦੇ ਵਿੱਚ ਹੋਇਆ, ਉਹਨਾਂ ਨੇ ਉੱਥੇ ਇਲੈਕਸ਼ਨ ਤੋਂ ਪਹਿਲਾਂ ਔਰਤਾਂ ਦੇ ਖਾਤੇ 'ਚ ਪੈਸੇ ਪਾ ਦਿੱਤੇ।
ਹਾਂ ਬਿਲਕੁਲ।
ਇਹਨਾਂ ਦਾ ਵੀ ਪੱਖ
ਜਿਹੜਾ ਬਿਜ਼ਨਸ ਵਾਸਤੇ ਉਹਨਾਂ ਨੂੰ ਗਰੋ ਕਰਨਾ ਸੀ 10-10 ਹਜ਼ਾਰ।
ਇਹਨਾਂ ਦਾ ਵੀ ਪੱਖ ਉਹ ਨਹੀਂ ਹੈਗਾ। ਇਹਨਾਂ ਦਾ ਪੱਖ ਇਹੀ ਹੈ ਵੀ ਅਸੀਂ ਸਰਕਾਰ ਵਾਸਤੇ ਕਿ ਲੋਕਾਂ ਨੂੰ ਕਿਵੇਂ ਬਣਾਉਣੀ ਹੈ। ਜੇ ਸ਼ੁਰੂ ਤੋਂ ਬੜਾ ਸੋਹਣਾ ਮੌਕਾ ਮਿਲਿਆ ਸੀ ਇਹਨਾਂ ਨੂੰ, ਲੋਕ ਇਹਨਾਂ ਦੀ ਹਰੇਕ ਗੱਲ ਸੁਣਦੇ ਸੀ ਭਗਵੰਤ ਮਾਨ ਸਾਹਿਬ ਦੀ, ਤਾਂ ਇਹਨੂੰ ਡਿਵੈਲਪਮੈਂਟ ਵਾਲੇ ਪਾਸੇ ਨੂੰ ਬਹੁਤ ਕੁਝ ਕਰਿਆ ਜਾ ਸਕਦਾ ਸੀਗਾ। ਜਿਵੇਂ ਇਹਨਾਂ ਨੇ ਕਿਹਾ ਸਕੂਲ ਕਰਾਂਗੇ, ਹਸਪਤਾਲਾਂ ਦਾ ਕਰਾਂਗੇ, ਪਰ ਉੱਥੇ ਇਹਨਾਂ ਨੇ ਕੁਝ ਨਹੀਂ ਕਰਿਆ।
ਇਹ ਫਿਰ ਗਲਤੀ ਨਹੀਂ, ਇਹ ਕੁਤਾਹੀ ਹੈ।
ਦੇਖੋ, ਇਹ ਤਾਂ ਪਾਪ ਆ। ਦੇਖੋ, ਪਹਿਲੀਆਂ ਸਰਕਾਰਾਂ ਤੋਂ ਲੋਕਾਂ ਨੂੰ ਉਮੀਦ ਨਹੀਂ ਸੀ, ਬੇਉਮੀਦੇ ਹੋਏ ਸੀ। ਆਪਣੇ ਹੁਣ ਬੰਦੇ ਕਹਿੰਦੇ ਆ ਵੀ ਜਦੋਂ ਆਪਾਂ ਗੱਲ ਕਰਦੇ ਆ ਵੀ ਅਸੀਂ ਵੀ ਆਨੇ ਆ ਵੀ ਇਹਨਾਂ ਨੇ ਬਹੁਤ ਨੁਕਸਾਨ ਕਰਤਾ ਆਮ ਆਦਮੀ ਪਾਰਟੀ ਨੇ, ਉਦੋਂ ਗੱਲ ਇਕੱਲੀ ਆਰਥਿਕਤਾ ਦੀ ਹੁੰਦੀ ਹੈ ਵੀ ਪੰਜਾਬ ਸਰਕਾਰ ਕਰਜ਼ਾ ਚੜ੍ਹਾਤਾ। ਮਸਲਾ ਇਕੱਲਾ ਕਰਜ਼ੇ ਦਾ ਨਹੀਂ ਗਾ। ਦੇਖੋ, ਕਰਜ਼ਾ ਲੈ ਸਕਦਾ ਬੰਦੇ, ਪਰ ਜਿਹੜੀ ਇੱਕ ਉਮੀਦ ਸੀ, ਜਿਹੜੀ ਆਸ ਸੀਗੀ ਜਾਗੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੇ ਆਸ ਜਾਗੀ ਸੀ ਨਾ ਵੀ ਆਮ ਘਰਾਂ ਦੇ ਲੋਕ ਆਉਣਗੇ, ਉਹ ਸਿਆਸਤ 'ਚ ਜਿਹੜੀਆਂ ਤਰੁੱਟੀਆਂ ਉਹ ਦੂਰ ਕਰਨਗੇ ਤੇ ਉਹ ਇਸ ਨੂੰ ਉੱਪਰ ਚੱਕ ਕੇ ਲੈ ਜਾਣਗੇ। ਉਹ ਇਹਨਾਂ ਨੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਸ ਤੋੜ ਦਿੱਤੀ ਹੈ।
ਭਾਈ ਸਾਹਿਬ, ਦਿੱਲੀ ਦੇ ਸ਼ਾਸਕ ਇੱਥੇ ਰਾਜ ਕਰ ਰਹੇ ਆ ਸਾਡੇ ਪੰਜਾਬ 'ਚ। ਸਾਡੀਆਂ ਖੇਤਰੀ ਪਾਰਟੀਆਂ ਨੂੰ ਉਸ ਤੱਕ ਜਾਂ ਉਸ ਪੱਧਰ ਤੱਕ ਤਰਜੀਹ ਕਿਉਂ ਨਹੀਂ ਦਿੰਦੇ ਲੋਕ? ਜੇਕਰ ਇੰਨੀਆਂ ਚੰਗੀਆਂ ਗੱਲਾਂ ਕਰ ਰਿਹਾ ਲੀਡਰ ਜਾਂ ਤੁਸੀਂ ਇੰਨੀ ਵਧੀਆ ਨੌਲੇਜ ਰੱਖਦੇ ਹੋ ਪੰਜਾਬ ਦੇ ਵਿਸ਼ਿਆਂ ਤੇ, ਚਿੰਤਤ ਹੋ, ਪਰ ਫਿਰ ਵੀ ਖੇਤਰੀ ਮੁੱਦਿਆਂ ਤੇ ਖੇਤਰੀ ਪਾਰਟੀ ਕਿਉਂ ਨਹੀਂ ਅੱਗੇ ਆਉਂਦੀ?
ਦੇਖੋ, ਪੰਜਾਬ 'ਚ ਨਾ ਮੈਂ ਸਮਝਦਾ ਮਧਾਣੀ ਪਈ ਵੀ ਇਸ ਟਾਈਮ, ਚਰਨਿੰਗ ਪ੍ਰੋਸੈਸ ਚੱਲ ਰਿਹਾ ਇੱਕ, ਤੇ ਉਹ ਪਿਛਲਿਆਂ ਨੂੰ ਵੀ ਉਹਨਾਂ ਨੇ, ਕਿਉਂਕਿ ਪਿਛਲਿਆਂ ਨੇ ਵੀ ਕੁਤਾਹੀਆਂ ਬਹੁਤ ਵੱਡੀਆਂ ਗੁਨਾਹ ਕਰੇ ਆ, ਉਹਨਾਂ ਨੂੰ ਵੀ ਲੋਕਾਂ ਨੇ ਸਜ਼ਾ ਦਿੱਤੀ ਆ। ਇਹ ਹੁਣ ਨਵੇਂ ਆਏ ਸੀਗੇ, ਇਹਨਾਂ ਨੇ ਇੱਕ ਬੜੇ ਵੱਡੇ ਵਾਅਦੇ ਕਰੇ, ਲੋਕਾਂ ਨੂੰ ਲੱਗਾ ਚਲੋ ਇਹਨਾਂ ਦੇ ਵਾਅਦਿਆਂ ਤੇ ਆਪਾਂ ਇੱਕ ਉਮੀਦ ਕਰਕੇ ਵੋਟ ਇਹਨਾਂ ਨੂੰ ਮਿਲ ਗਈ ਆ। ਹੁਣ ਲਗਾਤਾਰ ਇੱਕ ਚਰਨਿੰਗ ਪ੍ਰੋਸੈਸ ਚੱਲ ਰਿਹਾ। ਇੱਕ ਜਿਹੜੀ ਵੱਡੀ ਚੀਜ਼ ਮੈਂ ਇੱਥੇ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜਾ ਫਰਕ ਪੁਰਾਣੇ ਸਮਿਆਂ 'ਚੋਂ ਕੀ ਪਿਆ, ਜਿਹੜਾ ਮੀਡੀਆ ਡੈਮੋਕ੍ਰੇਟਾਈਜ਼ ਹੋ ਗਿਆ। ਅੱਜ ਮੇਰੇ ਕੋਲ ਗੁਰਲਾਲ ਸਿੰਘ ਆ, ਜਿਹੜਾ ਇੱਕ ਮੀਡੀਆ ਦਾ ਗੱਲ ਲੋਕਾਂ ਦੀ, ਆਮ ਲੋਕਾਂ ਦੀ ਗੱਲ ਸਿਰੇ ਪਹੁੰਚਾ ਰਿਹਾ। ਉਹ ਪਹਿਲਾਂ ਨਹੀਂ ਸੀ, ਉਹ ਤੁਹਾਡੇ ਟੀਵੀ ਚੈਨਲ ਸੀਗੇ, ਉਹ ਉਹਨਾਂ ਦੇ ਤੁਹਾਨੂੰ ਹੁਣ ਸਾਰੇ ਟੀਵੀ ਚੈਨਲ ਦਾ ਹਾਲ ਪਤਾ।
ਜੀ ਬਿਲਕੁਲ।
ਸੋ ਇਹ ਜਿਹੜੀ ਗੱਲ ਲੋਕਾਂ ਤੱਕ ਜਾ ਰਹੀ ਹੈ ਤੇ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ, ਉਹ ਇਹ ਚੀਜ਼ਾਂ ਸਮਝਦੀ ਆ। ਬੱਚੇ ਬਹੁਤ ਸਾਡੇ ਸਿਆਣੇ ਆ, ਕਈ ਵਾਰ ਆਪਾਂ ਨੂੰ ਲੱਗਦਾ ਵੀ ਨਹੀਂ ਆਏ ਨਹੀਂ ਹੈਗੇ।
ਭਾਈ ਸਾਹਿਬ, ਮੈਨੂੰ ਨਾ ਨੌਜਵਾਨ ਮਿਲੇ ਆ ਇਸ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ, ਮੈਂ ਉਹਨਾਂ ਨੂੰ ਨਾ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਕਿਵੇਂ ਕਿਸੇ ਲੀਡਰ ਜਾਂ ਕਿਸੇ ਬੰਦੇ ਨੂੰ ਚੋਣ ਵੀ ਆ ਫਲਾਣੇ ਫਲਾਣੇ ਮੁੰਡੇ ਖੜ੍ਹੇ, ਉਹ ਆਂਹਦੇ ਸਾਡਾ ਕਿਸੇ ਨੂੰ ਵੋਟ ਪਾਉਣ ਨੂੰ ਜੀ ਨਹੀਂ ਕਰਦਾ ਜੀ। ਉਹ ਕਹਿੰਦੇ ਕੋਈ ਹੈ ਹੀ ਨਹੀਂ, ਉਹ ਆਂਹਦੇ ਵੀ ਆਪਸੀ ਲੜਾਈਆਂ ਲੜੀ ਜਾਂਦੇ ਨੇ, ਸਾਨੂੰ ਕੋਈ ਪਿੰਡ ਦੇ ਸਾਡੇ ਵਿਕਾਸ ਨਹੀਂ ਹੁੰਦੇ, ਅਸੀਂ ਵੋਟ ਕਿਉਂ ਪਾਈਏ? ਜਦੋਂ ਨੌਜਵਾਨਾਂ ਦੇ ਵਿੱਚ ਇਹ ਨਿਰਾਸ਼ਾ ਤੇ ਭਾਈ ਸਾਹਿਬ ਫਿਰ ਲੱਗਦਾ ਨਹੀਂ ਸੀ ਤੁਹਾਡੀ ਖੇਤਰੀ ਪਾਰਟੀ ਨੂੰ ਵੀ ਆਉਣਾ ਚਾਹੀਦਾ ਸੀਗਾ?
ਹਾਂਜੀ, ਬਾਕੀ ਜ਼ਿਲ੍ਹਿਆਂ 'ਚ ਲੜ ਰਹੇ ਆ ਇਲੈਕਸ਼ਨ, ਇਕੱਲੇ ਆਪਣੇ ਜ਼ਿਲ੍ਹੇ 'ਚ ਇਸ ਕਰਕੇ ਇਹ ਅਸੀਂ ਨਹੀਂ ਲੜੇ ਹੈਗੇ।
ਅੱਛਾ।
ਤੇ
ਮੈਂ ਉਹ ਨੌਜਵਾਨਾਂ ਦੀ ਸੋਚ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਕਿਹਾ ਵੀ ਅਸੀਂ
ਦੇਖੋ, ਮੈਂ ਉਹੀ ਗੱਲ ਕਰ ਰਿਹਾ ਜੀ, ਜਿਹੜੀ ਨਵੀਂ ਜਨਰੇਸ਼ਨ ਆ ਨਾ ਜੀ, ਉਹਦੇ ਕੋਲ ਇਨਫੋਰਮੇਸ਼ਨ ਬਹੁਤ ਆ ਰਹੀ ਆ। ਤੇ ਜਿਹੜੀ ਹੁਣ ਆਪਾਂ ਜਿਵੇਂ ਜੈਨਜ਼ੀ ਦੀ ਆਮ ਗੱਲ ਹੋਣ ਲੱਗ ਗਈ ਨੇਪਾਲ ਤੋਂ ਬਾਅਦ, ਉਹ ਲੋਕ ਉਹ ਨਾ ਸੱਚਾਈ ਪਰਖ ਲੈਂਦੇ ਆ ਤੇ ਉਹ ਚਾਹੁੰਦੇ ਵੀ ਇਹ ਆ ਵੀ ਇਹ ਸੱਚ ਬੋਲੇ, ਵੀ ਜੇ ਤੁਸੀਂ ਕਹਿੰਦੇ ਆ ਵੀ ਮੈਂ ਇੱਕ ਪਹੀ ਬਣਾ ਦੂੰਗਾ, ਤਾਂ ਉਹ ਆਂਹਦੇ ਵੀ ਤੂੰ ਕਹਿ ਯਾਰ ਪਹੀ ਬਣਾ ਦੂੰਗਾ, ਇਦੂੰ ਮੈਂ ਨਹੀਂ ਕਰ ਸਕਦਾ। ਉਹ ਨਿਰਾਸ਼ਾ ਇਸੇ ਕਰਕੇ ਆ ਕਿਉਂਕਿ ਇਹਨਾਂ ਨੇ ਵਾਅਦੇ ਬੜੇ ਵੱਡੇ ਵੱਡੇ ਕਰੇ ਆ, ਉਹ ਪੂਰੇ ਨਹੀਂ ਹੋ ਰਹੇ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਰਹੀ ਆ।
ਉਹ ਪੂਰੇ ਨਹੀਂ ਹੋ ਰਹੇ।
ਤੇ ਖਾਸ ਕਰ ਆਪਣੇ FIROZPUR ਦਾ ਜਿਹੜਾ ਚੱਲ ਰਿਹਾ ਇਸ ਟਾਈਮ ਪੋਲਿਟਿਕਸ, ਤੁਸੀਂ ਦੇਖੋ ਵੀ ਇਹ ਇੱਕ ਦੂਜੇ ਨਾਲ ਨਿੱਜੀ ਮਿਹਣੋ ਮਿਹਣੀ ਹੋ ਰਿਹਾ, ਖਾਸ ਕਰ ਆਪਣੇ ਇਸ ਦਿਹਾਤੀ ਹਲਕੇ 'ਚ।
ਹਾਂ, ਇਹ ਕੋਈ ਚੰਗੀ ਗੱਲ ਨਹੀਂ ਗੀ।
ਹਾਂਜੀ, ਹਾਂ, ਪਹਿਲਾਂ ਗੁਰਪ੍ਰੀਤ ਸਿੰਘ ਤੇ ਇਹ ਦਹੀਆ ਸਾਹਿਬ ਇਕੱਠੇ ਸੀ ਸਰਪੰਚੀ ਵੇਲੇ, ਇਹਨਾਂ ਨੇ ਉਹੀ ਬਹੁਬਲ ਦਾ ਪ੍ਰਯੋਗ ਕਰਕੇ ਜਿਹੜੀ ਡੈਮੋਕ੍ਰੈਟਿਕ ਰਾਈਟਸ ਆ ਵੀ ਤੁਸੀਂ ਇਹ ਨਹੀਂ ਚਾਹੀਦਾ ਵੀ ਤੁਸੀਂ ਫਲਾਣੇ ਨੂੰ, ਅੱਜ ਕੱਲ੍ਹ ਜਿਹੜਾ ਪੰਜਾਬ 'ਚ ਸਰਬਸੰਮਤੀਆਂ ਦਾ ਰਿਵਾਜ ਆ ਨਾ ਜੀ, ਉਹ ਸਰਬਸੰਮਤੀ ਥੋੜ੍ਹਾ ਹੈਗੀ ਆ, ਉਹ ਤਾਂ ਇਹ ਵੀ ਤੁਸੀਂ ਪ੍ਰੈਸ਼ਰ ਪਾ ਕੇ ਫਲਾਣੇ ਤੂੰ ਨਹੀਂ ਕਾਗਜ਼ ਭਰਨੇ, ਤੂੰ ਨਹੀਂ ਕਾਗਜ਼ ਭਰਨੇ, ਠੀਕ ਆ।
ਹੂੰ
ਉਹ ਸਾਰਾ ਹੁਣ ਇਹ ਆਪਸ 'ਚ ਤੂੰ ਤੂੰ ਮੈਂ ਮੈਂ ਤੇ ਹੋਏ ਵੀ ਆ, ਪਤਾ ਨਹੀਂ ਇਹਨਾਂ ਦੀ ਕਿਸ ਗੱਲ ਦੀ ਨਾਰਾਜ਼ਗੀ ਹੋਈ ਆ, ਆਪਸ 'ਚ ਲੜ ਪਏ ਆ। ਸੋ ਤੇ ਕੁਝ ਲੋਕ ਇਹੋ ਜਿਹੇ ਹੁੰਦੇ ਆ, ਜਿਵੇਂ ਮੈਂ ਤੁਹਾਨੂੰ ਕਿਹਾ ਆਪਣੇ ਜਿਹੜੇ ਪੁਰਾਣੇ ਬੰਦੇ ਇਮੋਸ਼ਨਸ ਨਾਲ ਜੁੜੇ ਹੁੰਦੇ ਆ, ਉਹ ਨਾ ਦੁਖੀ ਹੈਗੇ ਆ ਆਮ ਆਦਮੀ ਪਾਰਟੀ ਤੋਂ।
ਹੁਣ ਉਹਨਾਂ ਨੂੰ ਲੱਗਦਾ ਵੀ ਸਾਡੇ MLA ਨੂੰ ਜਿਵੇਂ ਅਸੀਂ ਬੜੇ ਜੋਸ਼ ਨਾਲ ਆਮ ਘਰਾਂ 'ਚ ਉੱਠ ਕੇ ਵੋਟਾਂ ਪਾਈਆਂ, ਉਹ ਖਰਾ ਨਹੀਂ ਉਤਰਿਆ। ਫਿਰ ਉਹ ਦੂਜੇ ਪਾਸੇ ਉਹਨਾਂ ਨੂੰ ਲੱਗਦਾ ਵੀ ਚੱਲ ਹੁਣ ਗੁੱਸਾ ਕੱਢਣ ਦਾ ਮੌਕਾ ਹੈ, ਤੇ ਉਹ ਗੁੱਸਾ ਕੱਢ ਰਹੇ ਆ।
ਇਹਦਾ ਮਤਲਬ ਗੁੱਸਾ ਉੱਥੇ ਨਹੀਂ। ਭਾਈ ਸਾਹਿਬ, ਇਹ ਸਾਰੇ ਵਤਾਰੇ ਦਾ ਤੁਸੀਂ ਜੇਕਰ ਅਸੀਂ ਕਨਕਲੂਜਨ ਤੇ ਆਉਣੇ ਆ, ਪੰਜਾਬ ਦੀ ਪੋਲਿਟਿਕਸ ਦਾ ਜਾਂ ਸਭ ਕੁਝ, ਫਿਰੋਜ਼ਪੁਰ ਨੂੰ ਲਾ ਲਓ ਤੁਸੀਂ, ਹੱਲ ਕੀ ਹੈ? ਅਖੀਰ ਦੇ ਵਿੱਚ ਹੱਲ ਕੀ ਹੈ ਵਿਕਾਸ ਨੂੰ ਲੈ ਕੇ ਵੀ ਪੰਜਾਬ ਨੂੰ ਤਾਂ ਲੈ ਕੇ ਜਾਣਾ, ਮਤਲਬ ਚੜ੍ਹਦੀ ਕਲਾ ਦੇ ਵਿੱਚ, ਉਹ ਸਾਡੇ ਕੋਲ ਵਿਜ਼ਡਮ ਤੇ ਵਿਜ਼ਨ ਵਾਲੇ ਲੀਡਰ ਹੈਗੇ ਆ, ਕੁਆਲਿਟੀ ਆਫ ਲੀਡਰਸ਼ਿਪ?
ਵੇਖੋ, ਪਹਿਲਾਂ ਤਾਂ ਲੀਡਰਸ਼ਿਪ ਬਹੁਤ ਹੈਗੀ, ਬਹੁਤ ਮੁੰਡੇ ਸਿਆਣੇ ਆ, ਮੈਨੂੰ ਪਤਾ ਮਿਲਦੇ ਆ। ਆਪਣੇ ਲੋਕਾਂ ਨੂੰ ਵੀ ਆਪਾਂ ਨੂੰ ਸਮਝਣਾ ਪਊ ਵੀ ਆਪਾਂ ਸਿਆਸਤ ਮੁੱਦਿਆਂ ਤੇ ਆਧਾਰਿਤ ਕਰੀਏ, ਮੁੱਦਿਆਂ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ।
ਪਰ ਉਹ ਤਾਂ ਹੈ ਹੀ ਨਹੀਂ ਜੀ, ਸਿਆਸਤ ਹੀ ਨਹੀਂ ਹੋਏਗੀ।
ਨਹੀਂ, ਉਹ ਬਦਲਾਅ ਹੋ ਰਿਹਾ ਜੀ। ਕੁਝ ਬੰਦੇ ਹੁਣ ਤੁਸੀਂ ਵੇਖੋ ਵੀ ਬੋਲ ਰਹੇ ਆ, ਮੁੱਦਿਆਂ ਤੇ ਗੱਲ ਹੁੰਦੀ ਆ, ਉਹ ਬੰਦਿਆਂ ਦੀ ਗੱਲ ਲੋਕ ਸੁਣਦੇ ਵੀ ਆ। ਹੁਣ ਤੁਸੀਂ ਆਪਾਂ ਜਿਹੜਾ ਯੂਨੀਵਰਸਿਟੀ ਦਾ ਸਾਰਾ ਲੜ ਕੇ ਹਟੇ ਆ, ਸੰਘਰਸ਼ ਲੜ ਕੇ ਹਟੇ ਆ ਨੌਜਵਾਨ ਉੱਥੋਂ ਦੇ, ਉਹ ਮੁੱਦਾ ਹੀ ਸੀ ਨਾ ਵੀ ਸਾਡੇ ਹੱਕ ਖੋਹੇ ਜਾ ਰਹੇ ਆ। ਉੱਥੇ ਤੁਸੀਂ ਵੇਖੋ ਕਿ ਸਾਰਾ ਪੰਜਾਬ, ਹਾਲਾਂਕਿ ਇਹ ਤਾਂ ਨਹੀਂ ਵੀ ਹੋਰ ਕਿਤੇ ਤਾਂ ਇਹਨਾਂ ਨੇ ਸਟੂਡੈਂਟ ਯੂਨੀਅਨ ਬਣਨ ਹੀ ਨਹੀਂ ਦਿੱਤੀਆਂ, ਕਿਤੇ ਇਲੈਕਸ਼ਨਸ ਨਹੀਂ ਹੁੰਦੇ ਸਾਰੇ ਪੰਜਾਬ ਦੇ ਵਿੱਚ ਕਾਲਜਾਂ ਦੇ ਵਿੱਚ। ਹਾਲਾਂਕਿ
ਸੱਥ ਪਾਰਟੀ ਨੇ ਬੜੀ ਸੋਹਣੀ ਲੜਾਈ ਲੜੀ ਹੈ ਜੀ।
ਹਾਂਜੀ, ਉਹ ਸੱਥ ਆ, ਉੱਥੇ ਲੈਫਟ ਦੀਆਂ ਵੀ ਆਰਗੇਨਾਈਜੇਸ਼ਨਸ ਹੈਗੀਆਂ, ਉਹ ਸਾਰਿਆਂ ਨੇ ਰਲ ਕੇ ਜਿਹੜੀ ਉੱਥੇ ਲੜਾਈ ਲੜੀ ਆ ਤੇ ਉਹ ਕਾਮਯਾਬ ਹੋਏ।
ਮਿਲ ਕੇ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ ਫਿਰੋਜ਼ਪੁਰ ਦੀ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਤੇ ਮੁੱਦਿਆਂ ਤੇ ਗੱਲ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਧੰਨਵਾਦ ਗੁਰਲਾਲ ਜੀ।
ਤਾਂ ਦਵਿੰਦਰ ਸਿੰਘ ਜੀ ਸਾਡੇ ਨਾਲ ਸੀਗੇ। ਇਹਨਾਂ ਨੇ ਪੰਜਾਬ ਦੇ ਵਿੱਚ ਜੋ ਵਤਾਰਾ ਹੋ ਰਿਹਾ ਸਿਆਸਤ ਨੂੰ ਲੈ ਕੇ, ਜਿਹੜੀਆਂ ਆਪਸੀ ਲੜਾਈਆਂ ਨੇ, ਉਹਨਾਂ ਚੋਂ ਬਾਹਰ ਨਿਕਲ ਕੇ ਮੁੱਦਿਆਂ ਤੇ ਕੰਮ ਕਰੋ, ਪੰਜਾਬ ਨੂੰ ਬਚਾਓ, ਪੰਜਾਬ ਨੂੰ ਅੱਗੇ ਲੈ ਕੇ ਜਾਓ। ਜੇਕਰ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦਾ ਵਿਕਾਸ ਨਾਮੁਮਕਿਨ ਹੈ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ।